ਇਸ ਵਕਤ ਦੀ ਵੱਡੀ ਅਪਡੇਟ ਖਰੜ ਦੇ ਓਵਰਬ੍ਰਿਜ ਤੋਂ ਸਾਹਮਣੇ ਆ ਰਹੀ ਹੈ। ਖਰੜ ਦੇ ਓਵਰਬ੍ਰਿਜ ਤੇ ਇੱਕ ਹਿਮਾਚਲ ਪ੍ਰਦੇਸ਼ ਦੀ ਬੱਸ ਦੇ ਸ਼ੀਸ਼ੇ ਤੋੜੇ ਗਏ ਨੇ ਅਤੇ ਬੱਸ ਦੇ ਡਰਾਈਵਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਉਹ ਜਦੋਂ ਓਵਰਬ੍ਰਿਜ ਤੇ ਪੁੱਜਿਆ ਤਾਂ ਪਿੱਛੇ ਉਸ ਦਾ ਇੱਕ ਕਾਰ ਵਾਲਾ ਪਿੱਛਾ ਕਰ ਰਿਹਾ ਸੀ, ਤਾਂ ਜਦੋਂ ਉਹਨਾਂ ਨੇ ਬੱਸ ਰੋਕੀ ਤਾਂ ਕਾਰ ਵਾਲਿਆਂ ਨੇ ਉਤਰ ਕੇ ਉਸ ਤੇ ਲਾਠੀਆਂ ਬਰਸਾਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਬੱਸ ਦੇ ਸ਼ੀਸ਼ਿਆਂ ਤੇ ਉਹਨਾਂ ਨੇ ਲਾਠੀਆਂ ਮਾਰੀਆਂ, ਜਿਸ ਕਰਕੇ ਬੱਸ ਦੇ ਸ਼ੀਸ਼ੇ ਟੁੱਟ ਗਏ। ਅਤੇ ਜ਼ਿਕਰਯੋਗ ਹੈ ਕਿ ਕੁਝ ਲੋਕ ਮੰਨ ਰਹੇ ਹੈ ਕਿ ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਮੋਟਰਸਾਈਕਲਾਂ ਤੇ ਤਾਰੀਆਂ ਗਈਆਂ, ਤੇ ਸ਼ਾਇਦ ਪੰਜਾਬ ਦੇ ਵਿੱਚ ਵੀ ਕੁਝ ਹੁੱਲੜਬਾਜ਼ਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੋ ਸਕਦਾ ਹੈ। ਅਤੇ ਹੁਣ ਪੁਲਿਸ ਮੌਕੇ ਤੇ ਪੁੱਜੀ ਹੋਈ ਹੈ ਤੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਇਲਾਕੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਕੀ ਕਹਿਣਾ ਹੈ ਬੱਸ ਦੇ ਡਰਾਈਵਰ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਡਰਾਈਵਰ ਸਾਹਿਬ ਤੁਹਾਡਾ?
ਨਾਮ ਰਾਜਕੁਮਾਰ ਜੀ।
ਹਾਂਜੀ, ਕਿੱਥੋਂ ਗੱਡੀ ਆ ਰਹੀ ਸੀ ਇਹ?
चंडीगढ़ ते हमीरपुर आ रही थी।
ਅੱਛਾ, ਕੀ ਹੋਇਆ?
दो आदमी आए, अल्टो कार गाड़ी खड़ी थी, उन्होंने हाथ दिया गाड़ी को, मैंने गाड़ी रोकी। जिस जिस टाइम गाड़ी रोक दी उस टाइम डंडे चलाना शुरू कर दिए जी उन्होंने।
ਅੱਛਾ।
पहले आगे के शीशा तोड़ा, फिर पीछे के सभी शीशे तोड़े, फिर फटाफट भाग गए अल्टो कार में।
ਸਵਾਰੀਆਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
सवारियां का कोई नुकसान नहीं हुआ जी, सवारियां सेफ है।
ਅੱਛਾ।
गाड़ी में कोई बत्तीस सवारियां।
ਤਾਂ ਕਿੰਨੇ ਕੁ ਵਜੇ ਦੀ ਗੱਲ ਹੈ ਉਰੇ ਇਹ?
ये है
साढ़े सात बीस पहले पहला
सवा छः बजे चंडीगढ़ से चली जी गाड़ी, आधा घंटा और पौने के सात बजे की बात है, छः पचास की बात है जी।
छः पचास छः पचास
ਉਹਨਾਂ ਨੇ ਮੂੰਹ ਬੰਨੇ ਵੇ ਤੇ?
मुंह बन्ने हुए थे जी। मैंने गाड़ी खड़ी थी, उसके नंबर प्लेट में टेप लगाई हुई थी।
ਅੱਛਾ, ਠੀਕ ਹੈ।
वीडियो आया है अपने पास।
हाँ जी हाँ जी।
ਫੜ ਕੇ ਸਵਾਰੀ ਸੱਟ ਤਾਂ ਨਹੀਂ ਲੱਗੀ?
ਸਵਾਰੀਆਂ ਨੂੰ ਕਿਸੇ ਨੂੰ ਸੱਟ ਨਹੀਂ ਲੱਗੀ, ਸੇਫ ਰਹਿ ਗਈ।
सेफ रहेगी सवारी, गैलरी च बह गई सवारी।
ਫਿਰ ਸਵਾਰੀ ਦਾ ਕਿਵੇਂ ਅਰੇਂਜ ਕਰਿਆ
सवारी हमारी
ਹੈ ਜੀ।
ਜਿਹੜੇ ਸਵਾਰੀਆਂ ਵਿੱਚ ਬੈਠੇ ਦੀਆਂ?
दूसरी गाड़ी जाती है यहाँ से चंडीगढ़ उहल, उसमें गाड़ियाँ सवारी भेज दी हमने।
ਅੱਜ ਸ਼ਾਮ ਨੂੰ ਖਰੜ ਫਲਾਈਓਵਰ ਦੇ ਲਾਗੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਹਿਮਾਚਲ ਰੋਡਵੇਜ਼ ਦੀ ਬੱਸ ਨੂੰ ਰੋਕ ਕੇ ਸ਼ੀਸ਼ਿਆਂ ਦੀ ਭੰਨਤੋੜ ਕੀਤੀ ਗਈ। ਇਨਫੋਰਮੇਸ਼ਨ ਮਿਲਦੇ ਸਾਰ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤੇ ਮੌਕੇ ਤੇ ਪਹੁੰਚ ਕੇ ਪੈਸੇਂਜਰ, ਕੰਡਕਟਰ ਤੇ ਡਰਾਈਵਰ ਦੀ ਜਿਹੜੀ ਸੇਫਟੀ ਇੰਸ਼ੋਰ ਕੀਤੀ ਗਈ ਤੇ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਮੁਕੱਦਮਾ ਦਰਜ ਕਰਕੇ ਤਫਤੀਸ਼ ਜਿਹੜੀ ਆਰੰਭ ਕੀਤੀ ਗਈ ਅਤੇ ਦੋਸ਼ੀਆਂ ਨੂੰ ਜਲਦੀ ਜਿਹੜਾ ਕਾਬੂ ਕਰ ਲਿਆ ਜਾਏਗਾ। ਇਸ ਦੇ ਨਾਲ ਹੀ ਮੇਰੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਹੈ ਕਿ ਕੋਈ ਵੀ ਕਾਨੂੰਨ ਆਪਣੇ ਹੱਥ ਵਿੱਚ ਨਾ ਲਵੇ, ਅਮਨ ਸ਼ਾਂਤੀ ਨੂੰ ਬਰਕਰਾਰ ਰੱਖਿਆ ਜਾਵੇ ਅਤੇ ਜੇਕਰ ਕੋਈ ਵਿਅਕਤੀ ਅਜਿਹੀ ਗਤੀਵਿਧੀ ਨੂੰ ਅੰਜਾਮ ਦਿੰਦਾ ਹੈ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।